ਪਲੈਨਿੰਗ ਕਰਨ 'ਚ ਦੋਵੇਂ ਬੜੇ ਮਾਸਟਰ ਸੀਗੇ। ਮਤਲਬ ਸ- ਸਮਝ ਨਹੀਂ ਲੱਗਦੀ, ਇਹ ਐਡੇ ਤਰੀਕੇ ਨਾਲ ਕਰਦੇ ਆ, ਮੂਰਖਾਂ ਵਾਂਗੂ ਨਹੀਂ ਵੀ ਐਵੇਂ ਕਿਸੇ, ਜਿੱਦਾਂ ਅੱਜ ਕੱਲ੍ਹ ਚੱਲਦਾ, ਕਿਸੇ ਦੇ ਘਰ ਤੇ ਫਾਇਰਿੰਗ ਕਰਤੀ ਤੇ ਟੈਲੀਫੋਨ ਤੇ ਲੈ ਲਈ ਜਾਣਕਾਰੀ, ਅਹ ਜ਼ਿੰਮੇਵਾਰੀ ਲੈ ਲਈ ਜੀ ਮੈਂ ਫਲਾਣੇ ਬੰਦੇ ਨੇ ਫਾਇਰ ਕੀਤਾ ਜੀ ਉਹ। ਇਹਨਾਂ ਨੇ ਨਾ ਕਾਦੀਆਂ ਲਾਗੇ ਇੱਕ, ਨਾਮ ਭੁੱਲ ਭੁੱਲ ਗਿਆ ਪਿੰਡ ਦਾ, ਕਾਦੀਆਂ ਲਾਗੇ ਇੱਕ ਨਰਸਿੰਗ ਸਕੂਲ ਦਾ ਅਹ, ਮਾਲਕ ਸੀਗਾ, ਡਾਕਟਰ ਡਾਕਟਰ ਕਹਿੰਦੇ ਸੀ ਉਹਨੂੰ। ਇਹਨਾਂ ਨੇ ਉਹਨੂੰ ਅਗਵਾ ਕਰਕੇ ਤੇ ਸਾਡੇ ਆਪਣਾ ਅ, ਮਜੀਠੇ ਥਾਣੇ ਦਾ ਪਿੰਡ ਸੀ ਸ਼ਾਇਦ ਕੋਟਲਾ ਸੁਲਤਾਨ, ਇ- ਇਹੋ ਜਿਹਾ ਕੋਈ ਨਾਂ ਹੈ ਪਿੰਡ ਦਾ, ਮੈਨੂੰ ਭੁੱਲ ਗਿਆ। ਅ, ਆਪਣਾ ਸ਼ਾਹ ਮੁਹੰਮਦ ਉਸ ਪਿੰਡ ਦਾ ਸੀਗਾ, ਜਿਹਨੇ ਜੰਗਨਾਮਾ ਸਿੰਘਾਂ ਦੇ ਗੋਰਿਆਂ ਦਾ ਲਿਖਿਆ। ਇਹ ਜੀ ਉੱਥੇ ਉਹਨੂੰ ਡਾਕਟਰ ਨੂੰ ਉੱਥੇ ਲੈ ਆਏ ਚਾਰ ਪੰਜ ਜਾਣੇ ਇਹ ਰਲ ਕੇ, ਕੁਛ ਬੰਦੇ ਉਸੇ ਪਿੰਡ ਦੇ ਸੀ, ਦੋ ਤਿੰਨ ਬਾਹਰ ਦੇ ਸੀਗੇ। ਅੱਛਾ, ਇਹਨਾਂ ਦੇ ਦੋਵਾਂ ਦੀ ਇੱਕ ਮੋਡਸ ਆਪਰੈਂਡੀ ਸੀ ਵੀ ਇਹ ਕਦੀ ਵੀ ਇਕੱਠੇ ਨਹੀਂ ਰਹਿੰਦੇ। ਇਹ ਨਹੀਂ ਵੀ ਇਕੱਠੇ ਕਾਬੂ ਆ ਜਾਣ। ਇੱਕ ਭਰਾ ਹਮੇਸ਼ਾ ਦੂਜੇ ਤੋਂ ਦੂਰ ਰਹਿੰਦਾ ਸੀਗਾ ਤੇ ਕਮਿਊਨੀਕੇਸ਼ਨ ਇਹਨਾਂ ਦੀ ਪੂਰੀ ਸੀਗੀ। ਮੋਬਾਈਲ ਫੋਨ ਤੋਂ ਆ ਗਏ ਸੀਗੇ ਤੇ ਮੋਬਾਈਲ ਤੇ ਗੱਲਾਂ ਹੁੰਦੀਆਂ ਸੀ। ਇਹਨਾਂ ਨੇ ਕੀ ਕੀਤਾ ਵੀ ਡਾਕਟਰ ਨੂੰ ਲਿਆ ਕੇ ਅ, ਉਹਨਾਂ ਦੇ ਘਰ ਇਹਨਾਂ ਨੇ ਅ, ਅਗਵਾ ਕਰਕੇ ਰੱਖ ਲਿਆ ਤੇ ਆਪ ਉਹਦੀ ਮਾਂ ਨੂੰ ਫੋਨ ਕਰਨਾ ਉਹਨਾਂ ਨੇ ਰੋਜ਼ ਦੂਜੇ ਕੁ ਦਿਨ ਵੀ ਮਾਤਾ, ਡਾਕਟਰ ਨਹੀਂ ਆਇਆ ਜੇ, ਸਾਨੂੰ ਕੰਮ ਸੀ ਉਹਨਾਂ, ਕੋਈ ਬਹੁਤ ਜ਼ਰੂਰੀ ਕੰਮ ਇਹ ਮਿਲਣਾ ਸੀਗਾ। ਉਹਨੇ ਕਹਿਣਾ ਪੁੱਤ ਉਹ ਚੰਡੀਗੜ੍ਹ ਗਿਆ ਸੀਗਾ। ਅੱਛਾ, ਅਗਲੇ ਦਿਨ ਡਾਕਟਰ ਦੇ ਫੋਨ ਤੋਂ ਡਾਕਟਰ ਕੋਲੋਂ ਉਹਦੀ ਮਾਂ ਨੂੰ ਫੋਨ ਕਰਾ ਦੇਣਾ ਵੀ ਮਾਤਾ, ਮੈਂ ਬਿਲਕੁਲ ਠੀਕ ਠਾਕ ਆ, ਉਹ ਥੋੜ੍ਹਾ ਕਾਲਜ ਦਾ ਕੰਮ ਤੇਰਾ ਬੜਾ ਉਲਝਿਆ ਹੋਇਆ ਵਾ, ਮੈਂ ਕਰਕੇ ਆਊਂਗਾ। ਨਾ ਮਤਲਬ ਹੀ ਨਹੀਂ ਜੀ, ਕਿਸੇ ਨੂੰ ਪਤਾ ਹੀ ਨਹੀਂ ਕਿ ਵੀ ਬੰਦਾ ਅਗਵਾ ਹੋ ਗਿਆ। ਉਹਦੀ ਮਾਂ ਨੂੰ ਨਹੀਂ ਪਤਾ, ਉਹਦੇ ਘਰ ਵਾਲੇ ਨੂੰ ਨਹੀਂ ਪਤਾ, ਇਕੱਲਾ ਉਹਨੂੰ ਪਤਾ ਸੀ ਮੈਂ ਅਗਵਾ ਹੋ ਚੁੱਕਾ ਵਾਂ। ਅੱਛਾ, ਉਹਦੇ ਡਾਕੂਮੈਂਟ ਵਗੈਰਾ ਉਹਨਾਂ ਨੇ ਤਿਆਰ ਕਰ ਲਏ ਵੀ ਕਾਲਜ ਤੂੰ ਸਾਡੇ ਨਾਲ ਲਾ ਦੇ। ਤਹਿਸੀਲਦਾਰ ਨਾਲ ਵੀ ਉਹ ਵੀ ਇਹੋ ਜਿਹਾ ਸੀਗਾ, ਉਹ ਉਹਦੇ ਨਾਲ ਇਹਨਾਂ ਦੀ ਗੱਲ ਗੁੱਲ ਹੋ ਗਈ ਸੀ ਵੀ ਤੂੰ ਰਜਿਸਟਰੀ ਕਰਦੀ, ਇੰਤਕਾਲ ਚਾੜ੍ਹ ਦੀਂ। ਫਿਰ ਡਾਕਟਰ ਨੂੰ ਇੱਕ ਘੱਟੋ ਘੱਟ ਦਸ ਪੰਦਰਾਂ ਦਿਨ ਇਹ ਕੰਮ ਚੱਲਦਾ ਰਿਹਾ।